ਤੁਸੀਂ ਦੇਖ ਸਕਦੇ ਹੋ ਜੀ, ਕੋਚਰ ਮਾਰਕੀਟ ਚੌਂਕ ਖੜੇ ਹੋਏ ਆ। ਰਾਤ ਦਾ ਸਮਾਂ ਹੈ, ਟ੍ਰੈਫਿਕ ਆਪਣਾ ਸਮੂਥਲੀ ਲੰਘ ਰਿਹਾ ਹੈ। ਲੋਕੀ ਚਾਰੋਂ ਤਰਫੋਂ ਆ ਰਹੇ ਨੇ। ਇੱਥੇ ਰਸ਼ ਘੱਟ ਹੈ ਕਿਉਂਕਿ ਹੁਣ ਜਿਹੜੀ ਲਾਈਟਾਂ ਲੱਗੀ ਹੈਗੀਆਂ ਭਾਈਵਾਲਾ ਚੌਂਕ, ਭਾਰਤ ਨਗਰ ਚੌਂਕ, ਉਹਦੇ ਕਰਕੇ ਟ੍ਰੈਫਿਕ ਇੱਥੇ ਘੱਟ ਆਉਂਦਾ। ਪਹਿਲੇ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਸੀਗਾ, ਬੱਸਾਂ ਬਹੁਤ ਜ਼ਿਆਦਾ ਆ ਜਾਂਦੀ ਸੀਗੀਆਂ, ਪਰ ਹੁਣ ਟ੍ਰੈਫਿਕ ਕੰਟਰੋਲ 'ਚ ਹੈ। ਤੁਸੀਂ ਦੇਖ ਸਕਦੇ ਹੋ, ਲੋਕੀ ਲੈਫਟ ਸਾਈਡ ਤੋਂ ਵੀ ਆਉਂਦੇ ਨੇ ਤੇ ਇਸ ਸਾਈਡ ਤੋਂ ਵੀ ਲੋਕੀ ਆਉਂਦੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਾਰਕੀਟ ਬਣੀ ਹੋਈ ਹੈ, ਕੋਚਰ ਮਾਰਕੀਟ ਚੌਂਕ ਖੜੇ ਹੋਏ ਆ ਜੀ। ਆਹ ਦੇਖ ਸਕਦੇ ਹੋ, ਉਸ ਸਾਈਡ ਕੰਪਿਊਟਰ ਦੀ ਦੁਕਾਨਾਂ ਹੈਗੀਆਂ, ਲੈਪਟਾਪ ਵਗੈਰਾ ਤੁਸੀਂ ਸਹੀ ਕਰਵਾ ਸਕਦੇ ਹੋ। ਤੇ ਇੱਧਰ ਵੀ ਮਾਰਕੀਟ ਹੈਗੀ ਆ, ਉੱਧਰ ਵੀ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਹੈਗੀਆਂ ਕੰਪਿਊਟਰ ਦੀਆਂ, ਲੈਪਟਾਪ ਦੀਆਂ। ਪੈਦਲ ਲੋਕ ਵੀ ਇੱਥੋਂ ਲੰਘਦੇ ਹੈਗੇ ਆ। ਪਹਿਲੇ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਨਜ਼ਰ ਆਉਂਦਾ ਸੀਗਾ, ਪਰ ਹੁਣ ਨਜ਼ਰ ਆ ਰਿਹਾ ਕਿ ਟ੍ਰੈਫਿਕ ਜ਼ਿਆਦਾ ਨਹੀਂ ਹੈ, ਕਿਉਂਕਿ ਤੇ ਹੈਵੀ ਵਾਹੀਕਲ ਜ਼ਿਆਦਾ ਆਉਂਦੇ ਸੀਗੇ, ਜਿਹਦੇ ਕਰਕੇ ਟ੍ਰੈਫਿਕ ਹੋ ਜਾਂਦਾ ਸੀ, ਤੇ ਹੁਣ ਸਮੂਥਲੀ ਰਨ ਹੋ ਰਿਹਾ। ਸਾਹਮਣੇ ਤੁਸੀਂ ਦੇਖ ਸਕਦੇ ਹੋ, ESI hospital ਤੋਂ ਬੰਦੇ ਸਿੱਧਾ ਜਾ ਕੇ ਪੱਖੋਵਾਲ ਰੋਡ 'ਤੇ ਜਾਂਦੇ ਨੇ। ਉਧਰੋਂ ਕਾਫੀ ਆਂਦਾ ਹੈ ਰਸ਼, ਕਿਉਂਕਿ ਲੈਫਟ ਸਾਈਡ ਜਾਓਗੇ ਭਾਰਤ ਨਗਰ ਚੌਂਕ ਆਂਦਾ ਹੈ। ਹੁਣ ਦੇਖੋ ਕਾਫੀ ਲੋਕ ਇੱਥੋਂ ਲੰਘ ਰਹੇ ਨੇ, ਟ੍ਰੈਫਿਕ ਵੱਧ ਗਿਆ। ਕਦੀ ਟ੍ਰੈਫਿਕ ਘੱਟ ਜਾਂਦਾ ਹੈ, ਕਦੀ ਟ੍ਰੈਫਿਕ ਵੱਧ ਜਾਂਦਾ ਹੈ। ਇੱਥੇ ਲਾਈਟਾਂ ਨਹੀਂ ਹੈਗੀਆਂ। ਬਾਕੀ ਦੁਕਾਨਦਾਰ ਨਾਲ ਗੱਲ ਕੀਤੀ ਹੈ, ਕਹਿੰਦੇ ਲਾਈਟਾਂ ਦੀ ਲੋੜ ਨਹੀਂ ਹੈਗੀ। ਬਾਕੀ ਹਰ ਜਗ੍ਹਾ ਤੇ ਲਾਈਟਾਂ ਲੁਧਿਆਣੇ 'ਚ ਲੱਗੀ ਹੋਈਆਂ। ਈ ਚਲਾਨ ਤੁਹਾਡੇ ਘਰੇ ਆਉਂਦਾ ਹੈ। ਨੇੜੇ ਥਾਣਾ ਵੀ ਹੈਗਾ ਕੋਚਰ ਮਾਰਕੀਟ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦਿਖਾਣ ਆਏ ਸੀਗੇ ਕਿ ਕੋਚਰ ਮਾਰਕੀਟ ਦੇ ਵਿੱਚ ਕਿੰਨਾ ਰਸ਼ ਹੈ, ਤੁਸੀਂ ਦੇਖ ਸਕਦੇ ਹੋ। ਉਧਰੋਂ ਵੀ ਰਸ਼ ਆਂਦਾ ਹੈ। ਸਿੱਧਾ ਹੁਣ ਰਸ਼ ਜਾਏਗਾ ਉੱਧਰ, ਉਧਰੋਂ ਵੀ ਰਸ਼ ਆ ਰਿਹਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਪੈਦਲ ਲੋਕ ਵੀ ਲੰਘਦੇ ਹੈਗੇ ਆ। ਭਾਈ ਦੇਖਦੇ ਪਏ ਸੀ। भैया, यहाँ ਲਾਈਟਾਂ नहीं लगी, कोई परेशानी तो नहीं है?
परेशानी, बहुत ज़्यादा परेशानी है। वो बाइक कैमरे में।
क्या बात हो गई है? क्या बात हो गई भैया?